ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲਗਭਗ ਢਾਈਆਂ ਮਹੀਨਿਆਂ ਤੋਂ punjab ਦੇ ਵਿੱਚ ਕਿਸਾਨਾਂ ਨੇ ਮੋਰਚਾ ਲਾਇਆ ਸੀ, ਜੋ ਕੇਂਦਰ ਸਰਕਾਰ ਨੇ 3 ਆਰਡੀਨੈਂਸ ਪਾਸ ਕਰਕੇ, ਕਾਲੇ ਕਾਨੂੰਨ ਬਣਾ ਕੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ ਗਲਾ ਘੁੱਟਣ ਵਾਸਤੇ, ਵੱਡੇ ਵਪਾਰੀਆਂ ਨੂੰ ਵਧਣ ਫੁੱਲਣ ਵਾਸਤੇ ਜੋ ਇਹ ਕਾਨੂੰਨ ਬਣਾਇਆ ਸੀ, ਉਸ ਕਾਨੂੰਨ ਨੂੰ ਰੱਦ ਕਰਵਾਉਣ ਵਾਸਤੇ, ਬਦਲਣ ਵਾਸਤੇ ਜੋ ਕਿਸਾਨਾਂ ਨੇ 26 ਤਰੀਕ ਤੋਂ ਦਿੱਲੀ ਵਿੱਚ ਮੋਰਚਾ ਲਾਇਆ ਹੋਇਆ ਹੈ। ਇਸ ਮੋਰਚੇ ਦੇ ਵਿੱਚ ਆਪ ਮੁਹਾਰੇ ਭਾਵੇਂ punjab ਦੀਆਂ 31-32 ਜਥੇਬੰਦੀਆਂ, ਪੂਰੇ ਭਾਰਤ ਦੀਆਂ 400-500 ਜਥੇਬੰਦੀਆਂ, ਹਰਿਆਣਾ ਹੋਵੇ, ਬੰਗਾਲ ਹੋਵੇ, ਗੁਜਰਾਤ ਹੋਵੇ, ਯੂਪੀ ਹੋਵੇ, punjab ਹੋਵੇ, ਪੂਰੇ ਵਰਲਡ ਦੇ ਵਿੱਚੋਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਕੈਨੇਡਾ, ਅਮਰੀਕਾ, ਇੰਗਲੈਂਡ ਦੀਆਂ ਪਾਰਲੀਮੈਂਟਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮਤੇ ਪਾਸ ਹੋਏ ਕਿਸਾਨਾਂ ਦੇ ਹੱਕ ਦੇ ਵਿੱਚ। ਪਰ ਕੇਂਦਰ ਸਰਕਾਰ ਆਪਣੇ ਅੜੀਅਲ ਰਵੱਈਏ ਦੇ ਉੱਪਰ ਅੜੀ ਹੋਈ ਆ ਕਿ ਅਸੀਂ ਇਹਦੇ ਵਿੱਚ ਸੋਧਾਂ ਕਰ ਦਿੰਦੇ ਹਾਂ, ਪਰ ਇਹਨੂੰ ਰੱਦ ਨਹੀਂ ਕੀਤਾ ਜਾ ਸਕਦਾ। ਪਰ ਗੁਰੂ ਨਾਨਕ ਦੇਵ ਸਾਹਿਬ ਦੇ ਸਿਧਾਂਤ ਦੇ ਮੁਤਾਬਕ ਜੋ ਅੱਜ ਭਾਰਤ ਦੇ ਲੋਕ ਕੁੰਡਲੀ ਬਾਰਡਰ ਤੇ ਸਿੰਘੂ ਬਾਰਡਰ ਦੇ ਉੱਪਰ ਇਕੱਠੇ ਹੋਏ ਹਨ, ਉਹ ਹਰਿਆਣੇ ਦੇ ਹੋਣ, ਯੂਪੀ ਦੇ ਹੋਣ, punjab ਦੇ ਹੋਣ, ਇਹਨਾਂ ਦੇ ਵਿੱਚ ਪਰਮੇਸ਼ਰ ਦੀ ਆਪਣੇ ਆਪ ਕਿਰਪਾ ਹੋ ਰਹੀ ਆ। ਸਤਯੁਗ ਲੱਗਿਆ ਆ। ਖਾਣ ਪੀਣ ਦੇ ਲੰਗਰ ਇੰਨੇ ਵਧੀਆ ਚੱਲ ਰਹੇ ਹਨ, ਆਪ ਮੁਹਾਰੇ ਸੰਗਤਾਂ ਸਾਰਾ ਪ੍ਰਬੰਧ ਕਰ ਰਹੀਆਂ ਹਨ। ਜਿਹੜਾ ਬਹੁਤ ਸਾਲਾਂ ਤੋਂ ਹਰਿਆਣੇ ਵਿੱਚ ਸਿੱਖਾਂ ਦੇ ਵਿੱਚ, ਹਿੰਦੂਆਂ ਸਿੱਖਾਂ ਦੇ ਵਿੱਚ ਲੜਾ ਕੇ ਇਹ ਭਾਰਤ ਸਰਕਾਰ ਆਪਣੀ ਰਾਜਨੀਤੀ ਨੂੰ ਉਭਾਰਦੀ ਸੀ, ਅੱਜ ਹਰਿਆਣੇ ਦੇ ਲੋਕਾਂ ਨੇ, ਯੂਪੀ ਦੇ ਲੋਕਾਂ ਨੇ, ਗੁਜਰਾਤ, ਬੰਗਾਲ, ਮੱਧ ਪ੍ਰਦੇਸ਼, ਸਾਰੀਆਂ ਸਟੇਟਾਂ ਨੇ ਰਲ ਕੇ ਸਿੱਧ ਕਰਤਾ ਕਿ ਇਹ ਜਿਹੜਾ ਮੋਰਚਾ punjab ਦੇ ਕਿਸਾਨਾਂ ਦਾ ਨਹੀਂ, ਬਲਕਿ ਪੂਰੇ ਭਾਰਤ ਦੇ ਕਿਸਾਨਾਂ ਦਾ ਮੋਰਚਾ ਆ। ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਕਿਸਾਨ ਸਿੱਖ ਭਾਈਚਾਰਾ ਬੈਠਾ ਆ, ਉਹ ਵੀ ਇਸ ਮੋਰਚੇ ਵਿੱਚ ਹਮਾਇਤ ਕਰ ਰਹੇ ਹਨ। ਤੇ ਮੈਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ, ਇਹ ਜਿਹੜਾ ਮੋਰਚਾ ਸਫਲ ਹੋਣ ਵਾਲੇ ਪਾਸੇ ਨੂੰ ਬਹੁਤ ਜਲਦੀ ਜਾ ਰਿਹਾ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਕਿਰਪਾ ਕਰਨ, ਛੋਟੇ ਕਿਸਾਨ ਤੋਂ ਲੈ ਕੇ ਵੱਡੇ ਕਿਸਾਨ ਤੱਕ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕਿਸੇ ਨੂੰ ਤੱਤੀ ਵਾਹ ਨਾ ਲੱਗੇ। ਜਿਹੜੇ ਇਸ ਮੋਰਚੇ ਸੰਘਰਸ਼ ਦੇ ਵਿੱਚ ਲਗਭਗ 18 ਵਿੱਚ ਬਜ਼ੁਰਗ, ਵਿੱਚ ਨੌਜਵਾਨ ਬੱਚੇ ਸ਼ਹੀਦ ਹੋ ਗਏ ਹਨ। ਜਿਸ ਤਰ੍ਹਾਂ ਕੱਲ੍ਹ ਕੇਂਦਰ ਭਾਰਤ ਸਰਕਾਰ ਦੇ ਮੋਰਚੇ ਵਿੱਚੋਂ ਵਾਪਸ ਜਾ ਰਹੇ ਸਨ, ਰਸਤੇ ਵਿੱਚ ਇੱਕ 65 ਸਾਲ ਦਾ ਬਜ਼ੁਰਗ, 24 ਸਾਲ ਦਾ ਨੌਜਵਾਨ ਚੜ੍ਹਾਈ ਕਰ ਗਿਆ, ਕੁਝ ਫੱਟੜ ਹੋਏ ਹਨ।
ਇਹ ਜਿੰਨੇ ਵੀ ਲੋਕ ਸ਼ਹੀਦ ਹੋ ਰਹੇ ਹਨ, ਇਹ ਕੌਮ ਦੇ ਵਿੱਚ ਕਿਸਾਨ ਮੋਰਚੇ ਦੇ ਪਹਿਲੇ ਸ਼ਹੀਦ ਸਿੰਘ ਹੋਏ ਹਨ। ਉਹਨਾਂ ਦੇ ਪਰਿਵਾਰਾਂ ਨਾਲ ਜਿੱਥੇ ਦੁੱਖ ਸਾਂਝਾ ਕਰਦੇ ਹਾਂ, ਉੱਥੇ ਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਪਰਿਵਾਰਾਂ ਨੂੰ ਭਾਣਾ ਮੰਨਣ ਦੀ ਦਾਤ ਬਖਸ਼ਿਸ਼ ਕਰਨ। ਜਿਹੜੇ ਸ਼ਹੀਦ ਸਿੰਘ ਹੋਏ ਹਨ, ਗੁਰੂ ਸਾਹਿਬ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ। ਇੱਕ ਮੈਂ ਵਿਸ਼ੇਸ਼ ਤੌਰ ਤੇ ਹਰ ਸਿੱਖ ਨੂੰ, ਗੈਰ ਸਿੱਖ ਹੋਵੇ, ਹਰ ਧਰਮ ਦੇ ਲੋਕਾਂ ਨੂੰ, ਹਰ ਮਜ਼ਹਬ ਦੇ ਲੋਕਾਂ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਿਹੜੇ ਪੰਥ ਦੀ ਸਿਰਜਣਾ ਕੀਤੀ ਸੀ, ਅਰਦਾਸ ਕੀਤੀ ਸੀ, ਠਾੜ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਏ। ਇਹ ਪੰਥ ਚੜ੍ਹਦੀ ਕਲਾ ਵਿੱਚ ਚੱਲੇ। ਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਮੈਂ ਅਰਦਾਸ ਕਰਕੇ ਪੰਥ ਦੀ ਸਿਰਜਣਾ ਕਰਨ ਲੱਗਾ। ਅੱਜ ਇਹ ਜਿਹੜਾ ਮੋਰਚਾ ਆ, ਵਰਲਡ ਦੇ ਸਿੱਖਾਂ ਨੂੰ, ਉਹ ਗੈਰ ਸਿੱਖ ਹੋਣ, ਸਿੱਖ ਹੋਣ, ਕਿਸੇ ਜਾਤ ਨਾਲ, ਧਰਮ ਨਾਲ, ਮਜ਼ਹਬ ਦੇ ਨਾਲ ਸੰਬੰਧਿਤ ਹੋਣ, ਸਭ ਨੂੰ ਅੱਲਾ ਅੱਗੇ, ਰਾਮ ਅੱਗੇ, ਗੁਰੂ ਨਾਨਕ ਅੱਗੇ, ਗੁਰੂ ਤੇਗ ਬਹਾਦਰ ਦੇ ਚਰਨਾਂ 'ਚ ਅਰਦਾਸ ਕਰਨੀ ਚਾਹੀਦੀ ਆ ਇਹ ਕਿ ਮੋਰਚਾ ਬਹੁਤ ਜਲਦੀ ਸਫਲ ਹੋਵੇ। ਇਸ ਮੋਰਚੇ ਵਿੱਚ ਇੰਟਰਨੈਸ਼ਨਲ ਪੰਥਕ ਦਲ ਦੇ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ, ਜਿਨ੍ਹਾਂ ਨੇ 2 ਮੈਡੀਕਲ ਕੈਂਪ ਲਾਏ ਹੋਏ ਹਨ। ਇਹ ਮਤਲਬ ਆਮ ਨੌਜਵਾਨਾਂ ਵਾਸਤੇ, ਬਜ਼ੁਰਗਾਂ ਵਾਸਤੇ ਰਿਹਾਇਸ਼ ਦਾ ਪ੍ਰਬੰਧ ਕੀਤਾ। ਉੱਥੇ ਗੁਰੂ ਕੇ ਲੰਗਰ ਚੱਲ ਰਹੇ ਹਨ। ਜਿੰਨੀਆਂ ਵੀ ਜਥੇਬੰਦੀਆਂ, ਜਿੰਨੇ ਵੀ ਕਿਸਾਨ, ਉਹ ਹਿੰਦੂ ਹੋਣ, ਮੁਸਲਮਾਨ ਹੋਣ, ਈਸਾਈ ਹੋਣ, ਸਿੱਖ ਹੋਣ, ਜਿਨ੍ਹਾਂ ਨੇ ਇਹ ਕਿਸਾਨਾਂ ਦੇ ਮੋਰਚੇ ਵਿੱਚ ਹਮਾਇਤ ਕੀਤੀ ਆ, ਸਤਿਗੁਰੂ ਸਾਹਿਬ ਜੀ ਸਭ ਦੀਆਂ ਝੋਲੀਆਂ ਭਰਨ, ਸਭ ਨੂੰ ਸੁਮੱਤ ਬਖਸ਼ਣ ਕਰਨ। ਆਪਾਂ ਰਲ ਕੇ ਇਸ ਮੋਰਚੇ ਦੀ ਕਾਮਯਾਬੀ ਵਾਸਤੇ ਸਾਰੇ ਹੋਰ ਇਕੱਠੇ ਹੋ ਕੇ ਚੱਲੀਏ ਤੇ ਕੇਂਦਰ ਸਰਕਾਰ ਨੂੰ, ਮੋਦੀ ਜੋ ਸਾਡੇ ਭਾਰਤ ਦਾ ਪ੍ਰਧਾਨ ਮੰਤਰੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹ ਅੜੀਅਲ ਰਵੱਈਆ ਨਹੀਂ ਰੱਖਣਾ ਚਾਹੀਦਾ, ਤੈਨੂੰ ਆਪਣੀਆਂ ਵੋਟਾਂ ਬਣਾਉਣੀਆਂ ਚਾਹੀਦੀਆਂ ਆ। ਇਹ ਕਿਸਾਨਾਂ ਨੂੰ ਆਪਣੇ ਤੋਂ ਦੂਰ ਨਾ ਕਰ, ਇਹਨਾਂ ਕਿਸਾਨਾਂ ਦੀਆਂ ਵੋਟਾਂ ਨਾਲ ਤੂੰ ਪ੍ਰਧਾਨ ਮੰਤਰੀ ਬਣਿਆ। ਇਹੀ ਬੇਨਤੀਆਂ ਕਰਦਾ ਫਤਿਹ ਬੁਲਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਡਾ ਨਾਂ ਤੇ ਕਿਹੜੇ ਸਥਾਨ ਤੋਂ ਆ ਤੁਸੀਂ?
ਦਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਗਜ਼ੈਕਟਿਵ ਮੈਂਬਰ ਆ ਤੇ ਦਮਦਮੀ ਟਕਸਾਲ ਦਾ ਮੁੱਖ ਬੁਲਾਰਾ ਸੰਤ ਚਰਨਜੀਤ ਸਿੰਘ ਜੀ ਜੱਸੋਵਾਲ।
ਜਿਸ ਤਰੀਕੇ ਨਾਲ ਪੋਲੀਟੀਕਲ ਪਾਰਟੀਆਂ ਆਪਣੇ ਵੱਖ-ਵੱਖ ਸਥਾਨ ਦੇ ਉੱਤੇ ਕਿਸਾਨਾਂ ਦੇ ਹੱਕ ਵਿੱਚ ਮੋਰਚੇ ਲਾਉਂਦੀਆਂ, ਕੀ ਉਹਨਾਂ ਨੂੰ ਨਹੀਂ ਲੱਗਦਾ ਕਿ ਇੱਥੇ ਆ ਕੇ ਉਹਨਾਂ ਦੀ ਵੀ ਸ਼ਮੂਲੀਅਤ ਜ਼ਰੂਰੀ ਹੈ?
ਮੈਂ ਇਹਦੇ ਵਿੱਚ ਜਿੱਥੇ ਸੰਸਾਰ ਦੀਆਂ ਉਹ ਕਾਂਗਰਸ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਆਪ ਵਾਲੇ ਹੋਣ, ਕਾਮਰੇਡ ਹੋਣ, ਭਾਵੇਂ ਉਹ ਸਾਰੇ ਕਿਸਾਨਾਂ ਦੇ ਮੋਰਚੇ 'ਚ ਹਮਾਇਤ ਕਰ ਰਹੇ ਹਨ, ਉੱਥੇ ਮੈਂ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਉਹਨਾਂ ਨੂੰ ਖੁੱਲ੍ਹੇ ਦਿਲ ਨਾਲ, ਫਰਾਕ ਦਿਲੀ ਨਾਲ ਸੰਸਾਰ ਦੇ ਲੋਕਾਂ ਨੂੰ ਕਹਿਣਾ ਚਾਹੀਦਾ ਹੈ ਕਿ ਹਰ ਪਾਰਟੀ, ਉਹ ਮੁਸਲਮਾਨਾਂ ਦੀ ਹੋਵੇ, ਹਿੰਦੂਆਂ ਦੀ ਹੋਵੇ, ਉਹ ਕਿਸਾਨਾਂ ਦੀ ਹੋਵੇ, ਉਹ ਕਾਮਰੇਡਾਂ ਦੀ ਹੋਵੇ, ਆਪ ਪਾਰਟੀ ਹੋਵੇ, ਇਹਨਾਂ ਨੂੰ ਕਿਸਾਨਾਂ ਨੂੰ ਵੀ ਉਹਨਾਂ ਨੂੰ ਫਰਾਕ ਦਿਲੀ ਨਾਲ ਕਹਿਣਾ ਚਾਹੀਦਾ ਕਿ ਆਪਣੇ ਝੰਡਿਆਂ ਨੂੰ ਛੱਡ ਕੇ, ਆਪਣੀ ਪਾਰਟੀ ਦੀ ਹੋਂਦ ਨੂੰ ਛੱਡ ਕੇ ਕਿਸਾਨਾਂ ਦੀ ਮਦਦ ਕਰਨ ਵਾਸਤੇ ਆਣ। ਜੇ ਆਣ ਤਾਂ ਕਿਸਾਨ ਜਥੇਬੰਦੀਆਂ ਨੂੰ ਜੀ ਆਇਆਂ ਕਹਿਣਾ ਚਾਹੀਦਾ, ਖੁੱਲੇ ਪੱਧਰ ਸੱਦਾ ਦੇਣਾ ਚਾਹੀਦਾ। ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ, ਜਿੰਨੇ ਵੀ ਭਾਰਤ ਦੇ ਲੋਕ ਜਾਂ ਵਰਲਡ ਤੋਂ ਇਸ ਮੋਰਚੇ 'ਚ ਸ਼ਾਮਲ ਹੋਏ ਆ, ਇੱਕ ਵਿਸ਼ੇਸ਼ ਤੌਰ ਤੇ ਬੇਨਤੀ ਕਰਨੀ ਚਾਹੁੰਦਾ, ਜਿਹੜੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਹਨ punjab ਦੇ 31 32, ਬਾਕੀ ਦੂਸਰੀਆਂ ਸਟੇਟਾਂ ਦੇ ਜਿੰਨੇ ਵੀ ਨੁਮਾਇੰਦੇ ਹਨ, ਸਾਨੂੰ ਸਾਰਿਆਂ ਨੂੰ ਉਹਨਾਂ ਤੇ ਵਿਸ਼ਵਾਸ ਰੱਖਣਾ ਚਾਹੀਦਾ ਆ ਤੇ ਜਿੱਥੇ ਆਪਣੇ ਕੋਲ ਜੋਸ਼ ਆ ਉੱਥੇ ਆਪਾਂ ਨੂੰ ਹੋਸ਼ ਤੋਂ ਕੰਮ ਲੈਣਾ ਚਾਹੀਦਾ। ਇਹ ਮੋਰਚਾ 24 ਘੰਟਿਆਂ ਵਿੱਚ ਵੀ ਹੱਲ ਹੋ ਸਕਦਾ, ਇਹਨੂੰ 24 ਦਿਨ ਵੀ ਲੱਗ ਸਕਦੇ ਹਨ, ਇਹਨੂੰ 24 ਮਹੀਨੇ ਵੀ ਲੱਗ ਸਕਦੇ ਹਨ। ਪਰ ਜਿੰਨੇ ਵੀ ਨੌਜਵਾਨ ਹਨ, ਮੈਂ ਉਹਨਾਂ ਨੂੰ ਬਹੁਤ ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਨੌਜਵਾਨੋ, ਕੇਂਦਰ ਭਾਰਤ ਦੀ ਸਰਕਾਰ ਹੋਵੇ ਜਾਂ ਕਿਸੇ ਵੀ ਸਟੇਟ ਦੀ, ਕਿਸੇ ਵਰਲਡ ਦੀ ਕੋਈ ਜਿਹੜੀ ਸਰਕਾਰ ਹੁੰਦੀ ਆ, ਉਹਦੀਆਂ ਏਜੰਸੀਆਂ ਪਹਿਲਾਂ ਸ਼ਾਮ ਦਾਮ ਡੰਡ ਸਾਰੇ ਤਰੀਕੇ ਵਰਤਦੀਆਂ ਕਿ ਇਸ ਮੋਰਚੇ ਨੂੰ ਫੇਲ ਕਿਸ ਢੰਗ ਦੇ ਨਾਲ ਕਰਨਾ। ਪਰ ਅਸੀਂ ਸੂਝਵਾਨ ਬਣ ਕੇ ਜਿੰਨਾ ਚਿਰ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਸਾਨੂੰ ਕੋਈ ਫੈਸਲੇ ਦਾ ਰਿਜ਼ਲਟ ਕੱਢ ਕੇ ਨਹੀਂ ਦਿੰਦੀਆਂ, ਅਸੀਂ ਆਪਣੀ ਮਨਮਰਜ਼ੀ ਕਰਕੇ ਉਹਨਾਂ ਤੋਂ ਵਿਸ਼ਵਾਸ ਨਹੀਂ ਉਠਾਉਣਾ, ਉਹਨਾਂ ਤੇ ਵਿਸ਼ਵਾਸ ਰੱਖਣਾ। ਤੇ ਸਾਨੂੰ ਬਹੁਤ ਨਿਸ਼ਚੇ ਨਾਲ, ਭਰੋਸੇ ਨਾਲ, ਸ਼ਰਧਾ ਨਾਲ, ਭਾਵਨਾ ਦੇ ਨਾਲ, ਜੋਸ਼ ਤੋਂ ਕੰਮ, ਜਿੱਥੇ ਆਪਣਾ ਜੋਸ਼ ਆ ਉੱਥੇ ਹੋਸ਼ ਦੇ ਨਾਲ ਆਪਾਂ ਲੰਮਾ ਸਮਾਂ ਭਾਵੇਂ ਲੱਗ ਜਾਵੇ, ਪਰ ਆਪਾਂ ਕਿਸਾਨਾਂ ਨੂੰ ਟਾਰਗੇਟ ਕਰਕੇ ਗਾਂਹ ਲੰਘ ਕੇ ਕੋਈ ਐਸਾ ਕੰਮ ਨਹੀਂ ਕਰਨਾ ਕਿ ਭਾਰਤ ਸਰਕਾਰ ਦੀਆਂ ਏਜੰਸੀਆਂ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਮੌਕਾ ਮਿਲ ਜਾਏ ਕਿ ਇਹਨਾਂ ਨੌਜਵਾਨਾਂ ਨੇ ਕੋਈ ਸ਼ਰਾਰਤ ਕੀਤੀ ਆ ਤਾਂ ਮੋਰਚੇ ਨੂੰ ਢਾਹ ਲੱਗੀ ਆ। ਮੈਂ ਫੇਰ ਦੁਬਾਰਾ ਭਾਰਤ ਦੇ ਨੌਜਵਾਨਾਂ ਨੂੰ, ਹਰ ਸਟੇਟ ਦੇ ਵਰਗ ਨੂੰ, ਹਰ ਧਰਮ ਦੇ ਲੋਕਾਂ ਨੂੰ, ਹਰ ਪਾਰਟੀ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਇਹ ਸਾਨੂੰ ਘੱਟ ਤੋਂ ਘੱਟ 100 ਸਾਲ ਬਾਅਦ ਜਾ ਕੇ ਮੌਕਾ ਮਿਲਿਆ। ਸ਼ਾਇਦ 1907 ਜਾਂ 9 ਦੇ ਵਿੱਚ ਇਹ ਮੌਕਾ ਮਿਲਿਆ ਸੀਗਾ। ਅੱਜ ਦੁਬਾਰਾ 100 ਸਾਲ ਬਾਅਦ ਜਾ ਕੇ ਸਾਨੂੰ ਇਹ ਮੌਕਾ ਮਿਲਿਆ। ਆਪਾਂ ਨੂੰ ਹੱਥੋਂ ਨਹੀਂ ਗਵਾਉਣਾ ਚਾਹੀਦਾ। ਆਪਣੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਵੀ ਸਾਡੇ ਮੋਹਰੇ ਹੋ ਕੇ ਇਸ ਮੋਰਚੇ ਦੀ ਅਗਵਾਈ ਕਰਦੀਆਂ, ਉਹਨਾਂ ਤੇ ਵਿਸ਼ਵਾਸ ਰੱਖ ਕੇ, ਹੋਸ਼ ਦੇ ਨਾਲ ਉਹਨਾਂ ਦੇ ਮਗਰ ਲੱਗ ਕੇ ਸਾਨੂੰ ਪੂਰਾ ਸਹਿਯੋਗ ਦੇਣਾ ਚਾਹੀਦਾ। ਸਮਾਂ ਜਿੰਨਾ ਮਰਜ਼ੀ ਲੱਗ ਜਾਵੇ, ਖਾਲਸੇ ਦੀ, ਕਿਸਾਨਾਂ ਦੀ ਇਹ ਜਿੱਤ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਜਥੇਦਾਰ ਸਵਰਨਜੀਤ ਸਿੰਘ, ਨਿਹੰਗ ਸਿੰਘ ਜਥੇਬੰਦੀ ਮਿਸਲ ਸ਼ਹੀਦਾਂ ਤਰਨਾ ਦਲ। ਸੋ ਅੱਜ ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਦਿੱਲੀ ਦੇ ਵਿੱਚ ਕੁੰਡਲੀ ਬਾਰਡਰ ਤੇ ਸਿੰਘੂ ਬਾਰਡਰ ਦੇ ਉੱਤੇ ਕਿਸਾਨ ਜੋ ਮੋਰਚਾ ਚੱਲ ਰਿਹਾ ਹੈ, punjab ਬਚਾਓ ਮੋਰਚਾ ਚੱਲ ਰਿਹਾ, ਉਹਦੇ ਵਿੱਚ ਜਿੱਥੇ ਅੱਜ ਹਰ ਵਰਗ ਤੇ ਹਰ ਪਾਰਟੀ ਦੇ ਜਿਹੜੇ ਨੁਮਾਇੰਦੇ ਆ, ਜਿੱਥੇ ਸਾਰੇ ਜਾਣੇ ਆਪੋ ਆਪਣੀ ਹਾਜ਼ਰੀ ਲਵਾਉਣ ਵਾਸਤੇ, ਹਮਾਇਤ ਦੇਣ ਵਾਸਤੇ ਪਹੁੰਚ ਰਹੇ ਆ, ਉੱਥੇ ਅਸੀਂ ਵੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਹੋਰ ਵੀ ਸਾਡੇ ਬੁੱਢਾ ਦਲ, ਤਰਨਾ ਦਲ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ।
ਹਾਂਜੀ, ਵਾਹਿਗੁਰੂ ਜੀ
ਸੋ ਕਿਸਾਨਾਂ ਦਾ ਅਸੀਂ ਪੁਰਜ਼ੋਰ ਸਮਰਥਨ ਦੇਣ ਵਾਸਤੇ ਇੱਥੇ ਪਹੁੰਚੇ ਹੋਏ ਹਾਂ।
ਖਾਲਸਾ ਜੀ ਫਤਿਹ ਜੀ।
ਸੋ ਅੱਜ ਬੜੀ ਖੁਸ਼ੀ ਦੀ ਵੀ ਗੱਲ ਹੈ ਕਿ ਅੱਜ ਜਿੱਥੇ ਵਾਹਿਗੁਰੂ ਦੀ ਕਿਰਪਾ ਵਰਤ ਰਹੀ ਹੈ ਕਿ ਜਦੋਂ ਆਪਾਂ punjab ਦੇ ਵਿੱਚ ਹੋਲੇ ਮਹੱਲੇ ਦਾ ਜੋੜ ਮੇਲਾ ਵੇਖਦੇ ਹਾਂ, ਉੱਥੇ ਪੁਲਿਸ ਦੇ ਕਿੱਡੇ ਵੱਡੇ ਪ੍ਰਬੰਧ, ਸਾਰੇ punjab ਦੇ ਚੋਂ ਪੁਲਿਸ ਦੇ ਅਫਸਰ ਲੱਗੇ ਹੋਏ ਹੁੰਦੇ ਆ।
ਫੌਜ ਦਿੱਲੀ ਦੇ ਬਾਰਡਰ ਤੇ ਬੈਠੀ ਹੈ। ਨਹੀਂ, ਹੋ ਗਿਆ ਮੈਨੂੰ ਅੱਜ 8-9 ਦਿਨ ਇੱਥੇ ਹੀ, 8-9 ਦਿਨ ਹੋ ਗਿਆ ਮੈਂ ਇੱਥੇ ਦਿੱਲੀ ਬਾਰਡਰ ਤੇ ਬੈਠਾ, ਸਿੰਘੂ ਬਾਰਡਰ ਤੇ।
ਪਰ ਅੱਜ ਇੱਥੇ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਿੰਘੂ ਬਾਰਡਰ ਦੇ 10-11 ਕਿਲੋਮੀਟਰ ਤੱਕਰ ਕੋਈ ਵੀ ਪੁਲਿਸ ਦਾ ਮੁਲਾਜ਼ਮ ਨਹੀਂ, ਔਰ ਸਾਰੇ ਜਿੰਨੇ ਵੀਰ ਆ, ਸਾਰੇ ਹਰਿਆਣੇ ਦੇ ਵੀਰ, ਹਰਿਆਣੇ ਦੇ ਕਿਸਾਨ, ਸਾਰੀਆਂ ਜਥੇਬੰਦੀਆਂ, ਇਸੇ ਤਰ੍ਹਾਂ punjab ਦੀਆਂ ਸਾਰੀਆਂ ਜਥੇਬੰਦੀਆਂ, ਉਹ ਸਾਰੀਆਂ ਦੇ ਹੀ ਨੁਮਾਇੰਦੇ, ਭਾਵੇਂ ਕੋਈ ਅਕਾਲੀ ਸਰਕਾਰ ਦੇ ਵਿੱਚ ਹੈ, ਭਾਵੇਂ ਕੋਈ ਕਾਂਗਰਸ ਦੇ ਵਿੱਚ ਹੈ, ਭਾਵੇਂ ਕੋਈ ਝਾੜੂ ਵਾਲੀ ਪਾਰਟੀ 'ਚ ਹੈ, ਸਾਰੇ ਜਾਣੇ ਆਪੋ ਆਪਣੀ ਹਾਜ਼ਰੀ ਇੱਥੇ ਲਵਾ ਰਹੇ ਆ, ਕਿਉਂਕਿ ਸਾਰੇ ਹੀ ਕਿਸਾਨ।
ਔਰ ਪੰਥ ਦੇ ਨਾਲ ਫਿਰ ਹੁਣ ਪਿੱਛੇ ਜਾ ਕੇ ਵੀ ਗੁਜ਼ਾਰਾ ਨਹੀਂ ਨਾ। ਠੀਕ ਠੀਕ। ਧੰਨਵਾਦ, ਧੰਨਵਾਦ, ਸ਼ਹੀਦਾਂ ਸਿੰਘਾਂ ਦਾ ਧੰਨਵਾਦ।
ਸੋ ਭਾਵੇਂ ਕੋਈ ਕਿਸੇ ਪਾਰਟੀ ਨਾਲ ਜੁੜਿਆ, ਪਰ ਹੈ ਤਾਂ ਕਿਸਾਨ। ਸੋ ਕਿਸਾਨ ਕਰਕੇ ਸਾਰੇ ਜਾਣੇ ਜਿੰਨੇ ਵੀ ਇੱਥੇ ਹਾਜ਼ਰੀ ਲਵਾ ਰਹੇ। ਅਸੀਂ ਨਿਹੰਗ ਸਿੰਘ ਫੌਜਾਂ, ਅਸੀਂ ਵੀ ਕਿਸਾਨੀ ਪਰਿਵਾਰਾਂ ਦੇ ਵਿੱਚੋਂ ਆ ਸਾਰੇ, ਸਾਡਾ ਵੀ ਫਰਜ਼ ਬਣਦਾ। ਸੋ ਅਸੀਂ ਸਾਰੇ ਜਾਣੇ ਅੱਜ ਇੱਥੇ ਕਈ ਦਿਨਾਂ ਤੋਂ ਲਗਾਤਾਰ ਹਾਜ਼ਰੀ ਵੀ ਲਵਾ ਰਹੇ ਹਾਂ, ਔਰ ਜੋ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਇੱਥੇ ਮੈਡੀਕਲ ਕੈਂਪ ਲਾਏ ਹੋਏ ਆ ਬਜ਼ੁਰਗਾਂ ਵਾਸਤੇ, ਰਹਿਣ ਦੀ ਸੌਣ ਦੀ ਸਹੂਲਤ ਵਾਸਤੇ ਜੋ ਪ੍ਰਬੰਧ ਕੀਤੇ ਹੋਏ ਆ। ਸੋ ਜਿੰਨੀਆਂ ਵੀ ਅੱਜ ਇੱਥੇ ਆਪਾਂ ਸੰਗਤਾਂ, ਸਾਡੇ ਖਾਸ ਕਰਕੇ NRI ਵੀਰ, ਉਹਨਾਂ ਨੇ ਕੋਈ ਕਮੀ ਨਹੀਂ ਛੱਡੀ। ਉਹਨਾਂ ਨੇ ਹਰ ਪਿੰਡ ਦੇ ਵਿੱਚ ਉਹਨਾਂ ਨੇ ਮਾਇਆ ਦੇ ਢੇਰ ਲਾਤੇ, ਔਰ ਵਾਰ-ਵਾਰ ਆ ਕੇ ਇੱਥੇ ਉਹ ਪੁੱਛ ਰਹੇ ਆ ਵੀ ਕਿਸੇ ਚੀਜ਼ ਦੀ ਲੋੜ ਆ ਤਾਂ ਦੱਸੋ। ਪਰ ਐਤਕੀ ਇੰਨੀ ਕਿਰਪਾ ਵਾਹਿਗੁਰੂ ਦੀ ਵਰਤ ਰਹੀ ਹੈ, ਇੱਥੇ ਥਾਂ ਥਾਂ ਤੇ ਲੰਗਰ ਲੱਗੇ ਆ, ਕਿਸੇ ਵੀ ਚੀਜ਼ ਦੀ ਕਮੀ ਨਹੀਂ, ਲੋਕਾਂ ਦੇ ਕੋਲ ਸੰਭਾਲਣ ਵਾਸਤੇ ਚੀਜ਼ਾਂ ਜਗ੍ਹਾ ਨਹੀਂ ਹੈਗੀ। ਸੋ ਐਡੀ ਕਿਰਪਾ ਵਰਤ ਰਹੀ ਆ। ਸਾਰੇ ਜਿਹੜੇ NRI ਵੀਰਾਂ ਨੇ ਐਤਕੀ ਐਨੀ ਖੁੱਲ੍ਹਦਿਲੀ ਦੇ ਨਾਲ ਮਾਇਆ ਤੇ ਐਨੀ ਖੁੱਲ੍ਹਦਿਲੀ ਦੇ ਨਾਲ ਲਾਈ ਆ ਸੰਗਤਾਂ ਦੀ ਸੇਵਾ ਵਾਸਤੇ, ਸੋ ਸਾਰੇ NRI ਵੀਰਾਂ ਦਾ, ਸੋ ਖਾਸ ਕਰਕੇ ਐਤਕੀ ਅਸੀਂ ਦੁਆਬੇ ਵਾਲੀ ਸੰਗਤ ਦਾ ਜ਼ਿਆਦਾ ਧੰਨਵਾਦ ਕਰਦੇ ਹਾਂ, ਕਿਉਂਕਿ ਕਈ ਵਾਰੀ ਸੁਣਨ ਦੇ ਵਿੱਚ ਆਉਂਦਾ ਵੀ ਦੁਆਬੇ ਵਾਲੇ ਥੋੜ੍ਹੇ ਢਿੱਲੇ ਚੱਲਦੇ ਆ, ਪਰ ਇਸ ਵਾਰ ਦੁਆਬੇ ਵਾਲਿਆਂ ਨੇ ਜਦੋਂ ਆ ਹਰਿਆਣੇ ਦੇ ਬਾਰਡਰ ਤੋੜੇ ਆ ਤੇ ਜਦੋਂ ਕਿਸਾਨ ਜਥੇਬੰਦੀਆਂ ਨੂੰ ਅੱਗੇ ਲੈ ਕੇ ਆਏ ਆ, ਸੋ ਸਭ ਤੋਂ ਅੱਗੇ ਦੁਆਬੇ ਦੀਆਂ, ਨਵੇਂ ਸ਼ਹਿਰ ਜ਼ਿਲ੍ਹੇ ਦੀਆਂ ਸਾਰੀਆਂ ਇੱਧਰ ਦੀਆਂ ਸੰਗਤਾਂ ਨੇ ਆ ਕੇ, ਸਾਡੇ ਨੌਜਵਾਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਔਰ ਵੱਡੇ ਪੱਧਰ ਦੇ ਉੱਤੇ ਸਾਰੀਆਂ ਜਥੇਬੰਦੀਆਂ ਨੇ ਸਾਰਿਆਂ ਨੇ ਹਿੱਸਾ ਪਾਇਆ। ਸੋ ਸਭ ਤੋਂ ਅੱਗੇ ਟਰਾਲੀਆਂ ਜਿਹੜੀਆਂ ਇਹ ਦੁਆਬੇ ਵਾਲੇ ਦੀਆਂ ਆਈਆਂ, ਖਾਸ ਕਰਕੇ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚੋਂ, ਜਿੱਥੇ ਸਾਰਿਆਂ ਨੇ ਆਪੋ ਆਪਣੀ ਹਾਜ਼ਰੀ ਲਵਾਈ ਆ। ਜਿੱਥੇ ਸਾਡੇ ਵਿੱਚ ਸਰਦਾਰ ਕੁਲਜੀਤ ਸਿੰਘ ਜੀ ਸਰਹਾਲ, ਜੋ ਸਾਡੇ ਏਰੀਏ ਦੇ ਬਹੁਤ ਸੀਨੀਅਰ ਆਗੂ ਆ ਤੇ ਬੜੀ ਸੇਵਾ, ਸਮਾਜ ਸੇਵਾ ਵੀ ਕਰਦੇ ਆ, ਸੋ ਉਹ ਵੀ ਅੱਜ ਕਿਸਾਨ ਜਥੇਬੰਦੀਆਂ ਦੇ ਨਾਲ ਹਾਜ਼ਰੀ ਲਵਾਉਣ ਵਾਸਤੇ ਤੇ ਆਪਣਾ ਬਣਦਾ ਯੋਗਦਾਨ ਪਾਉਣ ਵਾਸਤੇ ਇੱਥੇ ਪਹੁੰਚੇ ਆ। ਸੋ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ, ਸਾਰਿਆਂ ਨੂੰ ਇੱਥੇ ਪਹੁੰਚਣ ਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਬਿਆਨ ਆਇਆ ਸੀ ਸਟੇਜ ਤੋਂ ਕਿ ਨਿਹੰਗ ਜਥੇਬੰਦੀਆਂ ਕਿ ਥੋੜਾ ਇਹਦੇ ਤੋਂ ਪਰੇ ਰਹਿਣ।
ਹਾਂਜੀ, ਉਹ ਜਿਹੜਾ ਬਿਆਨ ਸੀ ਉਹ ਆਪਾਂ ਸਾਰਿਆਂ ਨੂੰ ਪਤਾ, ਸਰਦਾਰ ਬਲਵੀਰ ਸਿੰਘ ਜੀ ਰਾਜੇਵਾਲ ਜਿਹੜੇ ਕਿਸਾਨ ਜਥੇਬੰਦੀਆਂ ਦੇ ਇਸ ਵੇਲੇ ਸਾਡੇ ਨੁਮਾਇੰਦੇ ਆ, ਸੋ ਇਕੱਲੇ ਨਹੀਂ, ਉਹਨਾਂ ਦੇ ਨਾਲ ਹੋਰ ਵੀ 30-35 ਜਥੇਬੰਦੀਆਂ punjab ਦੀਆਂ ਤੇ ਨਾਲ ਬਾਹਰਲੀਆਂ ਸਟੇਟਾਂ ਦੀਆਂ ਜਿਹੜੀਆਂ ਜਥੇਬੰਦੀਆਂ ਸਾਰੀਆਂ ਰਲ ਕੇ ਉਹਨਾਂ ਦੇ ਨਾਲ ਖੜੀਆਂ। ਸੋ ਉਹਨਾਂ ਦੇ ਮਨ 'ਚ ਥੋੜਾ ਪ੍ਰੈਸ਼ਰ ਸੀ, ਦਬਾਅ ਸੀ। ਹਰ ਬੰਦਾ ਕਿਸੇ ਵੇਲੇ ਕਿਸੇ ਨਾ ਕਿਸੇ ਦਬਾਅ ਦੇ ਅਧੀਨ ਹੁੰਦਾ, ਸੋ ਕਈ ਵਾਰੀ ਉਹਦੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਭੁੱਲ ਹੋ ਜਾਂਦੀ ਆ। ਸੋ ਰਾਜੇਵਾਲ ਜੀ ਨੇ ਇਸ ਗੱਲ ਦੀ ਖਿਮਾ ਜਾਚਨਾ ਕੀਤੀ ਆ, ਮਾਫੀ ਮੰਗੀ ਆ ਉਹਨਾਂ ਨੇ। ਸਟੇਜ ਦੇ ਉੱਤੋਂ ਉਹਨਾਂ ਨੇ ਆਖਿਆ ਵੀ ਮੇਰੇ ਮੂੰਹੋਂ ਲਫ਼ਜ਼ ਨਿਕਲ ਗਏ, ਮੈਂ ਉਹਦੀ ਖਿਮਾ ਜਾਚਨਾ ਮੰਗਦਾ। ਪਰ ਇੱਥੇ ਜਿਹੜੀ ਗੱਲ ਹੈ, ਇਸ ਵੇਲੇ ਸਾਨੂੰ ਕਿਸੇ ਗੱਲ ਤੋਂ ਗੁੱਸੇ ਹੋ ਕੇ ਜਾਣਾ ਨਹੀਂ ਚਾਹੀਦਾ। ਜਿਹੜੇ ਮਕਸਦ ਲਈ ਅੱਜ ਆਪਾਂ ਇੱਥੇ ਆਏ ਆ, ਜਿਹੜੇ ਨਿਹੰਗ ਸਿੰਘ ਆ, ਇਹ ਵੀ ਸਾਰੇ ਕਿਸਾਨਾਂ ਦੇ ਪੁੱਤਰ ਆ। ਸੋ ਇਸ ਕਰਕੇ ਅਸੀਂ ਸਾਰੇ ਜਾਣੇ ਰਲ ਕੇ ਅੱਜ ਜਿਹੜੇ ਕੰਮ ਨੂੰ ਆਪਾਂ ਕਾਲੇ ਕਾਨੂੰਨਾਂ ਨੂੰ ਵਾਪਸ ਕਰਨ ਵਾਸਤੇ ਅੱਜ ਇੱਥੇ ਆਪਾਂ ਪਹੁੰਚੇ ਆ, ਉਸ ਟਾਰਗੇਟ ਤੇ ਸਾਨੂੰ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ। ਸੋ ਛੋਟੀਆਂ-ਮੋਟੀਆਂ ਜਿਹੜੀਆਂ ਗੱਲਾਂ ਦੇ ਵਿੱਚ ਗੁੱਸਾ ਕਰਕੇ ਆਪਾਂ ਨੂੰ ਕਿਸੇ ਨੂੰ ਵੀ ਪਿਛਾਂਹ ਨਹੀਂ ਹਟਣਾ ਚਾਹੀਦਾ। ਇਹ ਮੋਰਚੇ ਨੂੰ ਕਾਮਯਾਬੀ ਵੱਲ ਤੇ ਫਤਿਹ ਵੱਲ ਲੈ ਕੇ ਜਾਣਾ ਚਾਹੀਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀਆਂ ਵੀ ਸੰਗਤਾਂ ਨਵੇਂ ਸ਼ਹਿਰ ਦੁਆਬੇ ਦੀਆਂ ਸਾਡੀਆਂ ਆਈਆਂ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826 266 062 ਅਤੇ 98550 92934।